ਖਬਰ ਹੁਸ਼ਿਆਰਪੁਰ ਦੇ ਥਾਣਾ ਸਿਟੀ ਅਧੀਨ ਆਉਂਦੇ ਮੁਹੱਲਾ ਗੜੀ ਗੇਟ ਤੋਂ ਹੈ, ਜਿੱਥੇ ਕਿ ਟੈਗੋਰ ਪਾਰਕ ਨਜ਼ਦੀਕ ਮੌਜੂਦ ਚੌਂਕ 'ਚ ਸਥਿਤ ਪੰਕਜ ਜਨਰਲ ਸਟੋਰ ਤੋਂ ਬੀਤੀ ਰਾਤ ਚੋਰ ਦੁਕਾਨ ਦਾ ਜਿੰਦਾ ਭੰਨ ਕੇ ਅੰਦਰੋਂ ਡੇਢ ਲੱਖ ਦੇ ਕਰੀਬ ਦਾ ਸਾਮਾਨ ਚੋਰੀ ਕਰਕੇ ਲੈ ਗਏ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਸਿਟੀ ਦੇ ਮੁਲਾਜ਼ਮ ਵੀ ਮੌਕਾ ਵੇਖਣ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦਿਆਂ ਪੰਕਜ ਜਨਰਲ ਸਟੋਰ ਦੇ ਮਾਲਕ ਇੰਦਰਜੀਤ ਗੁਪਤਾ ਨੇ ਦੱਸਿਆ ਕਿ ਬੀਤੀ ਰਾਤ ਉਹ ਕਰੀਬ ਦਸ ਵਜੇ ਦੁਕਾਨ ਬੰਦ ਕਰਕੇ ਘਰ ਚਲੇ ਗਏ ਸੀ ਤੇ ਜਦੋਂ ਅੱਜ ਸਵੇਰੇ ਅੱਠ ਵਜੇ ਦੁਕਾਨ ਤੇ ਪਹੁੰਚੇ ਤਾਂ ਦੁਕਾਨ ਦੇ ਛੋਟੇ ਸ਼ਟਰ ਦਾ ਜਿੰਦਾ ਟੁੱਟਿਆ ਹੋਇਆ ਸੀ ਤੇ ਜਦੋਂ ਉਹਨਾਂ ਵੱਲੋਂ ਉੱਪਰਲੀ ਮੰਜ਼ਿਲ ਤੇ ਜਾ ਕੇ ਵੇਖਿਆ ਗਿਆ ਤਾਂ ਚੋਰ ਦੁਕਾਨ 'ਚ ਪਏ ਬੀੜੀਆਂ ਦੇ ਸੱਤ ਤੋਂ ਅੱਠ ਡੱਬੇ ਚੁੱਕ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਸ ਚੋਰੀ ਦੀ ਘਟਨਾ ਨਾਲ ਉਹਨਾਂ ਦਾ ਡੇਢ ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ ਹੈ। ਇੰਦਰਜੀਤ ਗੁਪਤਾ ਨੇ ਦੱਸਿਆ ਕਿ ਚੋਰੀ ਤੋਂ ਤੁਰੰਤ ਬਾਅਦ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਵੀ ਸ਼ਿਕਾਇਤ ਦੇ ਦਿੱਤੀ ਗਈ ਸੀ, ਜਿਨ੍ਹਾਂ ਵੱਲੋਂ ਮੌਕਾ ਵੀ ਵੇਖਿਆ ਗਿਆ। ਉਹਨਾਂ ਕਿਹਾ ਕਿ ਦੁਕਾਨ ਦੀ ਕੁਝ ਹੀ ਦੂਰੀ ਸ਼ਹਿਰ ਦਾ ਮੁੱਖ ਚੌਂਕ ਹੈ, ਜਿੱਥੇ ਕਿ ਹਰ ਵਕਤ ਪੁਲਿਸ ਦਾ ਪਹਿਰਾ ਵੀ ਰਹਿੰਦਾ ਹੈ ਤੇ ਅਜਿਹੇ 'ਚ ਦੁਕਾਨ ਤੇ ਚੋਰੀ ਹੋ ਜਾਣਾ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਤੇ ਵੀ ਸਵਾਲੀਆ ਨਿਸ਼ਾਨ ਖੜ੍ਹਾ ਕਰਦਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਚੋਰਾਂ ਨੂੰ ਜਲਦ ਕਾਬੂ ਕਰਕੇ ਨੁਕਸਾਨ ਦੀ ਭਰਪਾਈ ਕਰਵਾਉਣ ਦੀ ਮੰਗ ਕੀਤੀ ਹੈ।
ਕਿਆ ਨਾਮ ਹੈ ਜੀ ਤੁਹਾਡਾ?
ਇੰਦਰਜੀਤ ਗੁਪਤਾ।
ਇਹ ਕਿਸ ਚੀਜ਼ ਦੀ ਦੁਕਾਨ ਹੈ?
ਜਨਰਲ ਸਟੋਰ ਆ ਵਿਦ ਬੀੜੀਆਂ ਦਾ ਕੰਮ ਨਾਲ।
ਕੀ ਨਾਮ ਹੈ ਜੀ ਜਨਰਲ ਸਟੋਰ ਦਾ?
ਪੰਕਜ ਜਨਰਲ ਸਟੋਰ, ਟੈਗੋਰ ਪਾਰਕ,
ਕਿਹੜੀ ਜਗ੍ਹਾ ਮੌਜੂਦ ਹੈ ਜੀ ਇਹ? ਤੇ ਕੀ
ਗੜੀ ਗੜੀ ਗੇਟ, ਹੁਸ਼ਿਆਰਪੁਰ।
ਕੀ ਇੱਥੇ ਵਾਰਦਾਤ ਹੋਈ ਅੰਕਲ ਜੀ?
ਬਾਹਰ ਦਾ ਦਸ ਵਜੇ ਮੈਂ ਦੁਕਾਨ ਬੰਦ ਕਰਕੇ ਗਿਆ ਵਾਂ। ਉਸ ਦੇ ਬਾਅਦ ਸਵੇਰੇ ਅੱਠ ਵਜੇ ਆ ਕੇ ਦੁਕਾਨ ਖੋਲ੍ਹੀ। ਜਦੋਂ ਆਇਆ ਤਾਂ ਪੌੜੀਆਂ ਦੇ ਤਾਲੇ ਟੁੱਟੇ ਹੋਏ ਸੀਗਾ, ਇੱਕ ਮੋਹਰੇ ਗਿਰਿਆ ਪਿਆ ਸੀਗਾ। ਤਾਂ ਜਦੋਂ ਸ਼ਟਰ ਚੱਕ ਕੇ ਦੇਖਿਆ ਤਾਂ ਉਸ ਵੇਲੇ ਮੋਹਰੇ ਜਿਹੜੀਆਂ ਬੋਤਲਾਂ ਸੀ ਉਹ ਸਾਰੀਆਂ ਗਿਰੀਆਂ ਪਈਆਂ ਸੀਗੀਆਂ। ਉੱਪਰ ਚੜ੍ਹ ਕੇ ਦੇਖਿਆ ਤਾਂ ਬੀੜੀਆਂ ਦੀਆਂ ਪੇਟੀਆਂ ਗਾਇਬ ਆ। ਉਹ ਡੇਢ ਲੱਖ ਦੇ ਕਰੀਬ ਨੁਕਸਾਨ ਆ।
ਕਿੰਨੀਆਂ ਪੇਟੀਆਂ ਗਾਇਬ ਹੈ ਜੀ?
ਪੇਟੀਆਂ ਸੱਤ ਅੱਠ ਪੇਟੀਆਂ ਗਾਇਬ ਆ।
ਠੀਕ ਹੈ ਜੀ। ਤੇ ਦੁਕਾਨ ਦੇ ਨਾਲ ਤੁਸੀਂ ਕਰਿਆਨਾ ਸਟੋਰ ਵੀ ਚਲਾਉਂਦੇ ਹੋ, ਤਾਂ ਇੱਥੋਂ ਵੀ ਨੁਕਸਾਨ ਹੋਇਆ ਕੋਈ?
ਬਾਕੀ ਹਾਂ ਹਾਂ, ਨਹੀਂ, ਇੱਧਰ ਕੋਈ ਨੁਕਸਾਨ ਨਹੀਂ, ਇਹਦੇ ਤਾਲੇ ਬੰਦ ਲੱਗੇ ਦੇ ਸੀਗੇ।
ਤੇ ਸੇਫ ਸੀਗਾ ਸਾਰਾ ਕੁਝ ਇੱਥੇ?
ਹਾਂ, ਇਹ ਸੇਫ ਸੀਗਾ।
ਤੇ ਉ-
ਉੱਪਰ ਬੀੜੀਆਂ ਸਿਗਰਟਾਂ ਤੋਂ ਇਲਾਵਾ ਵੀ ਕੋਈ ਚੀਜ਼ ਚੱਕ ਕੇ ਲੈ ਗਏ?
ਨਹੀਂ ਜੀ, ਜ਼ਿਆਦਾ ਬੀੜੀਆਂ ਜਾਂ ਕੋਈ ਤਮਾਕੂ ਦੇ ਹੋਰ ਕੋਈ ਨਾਲ।
ਮਤਲਬ ਕਿ ਲਗਭਗ ਡੇਢ ਕੁ ਲੱਖ ਦੇ ਕਰੀਬ ਦੀਆਂ ਬੀੜੀਆਂ ਦੀਆਂ ਪੇਟੀਆਂ ਲੈ ਗਏ ਜੀ।
ਹਾਂ ਹਾਂ ਹਾਂ।
ਤੇ ਕੋਈ ਦੁਕਾਨ ਤੇ ਸੀਸੀਟੀਵੀ ਵੀ ਲੱਗੀ ਹੋਈ ਹੈ ਜੀ?
ਨਹੀਂ ਜੀ।
ਪੁਲਿਸ ਪੁਲਿਸ ਥਾਣਾ ਕਿਹੜਾ ਲੱਗਦਾ ਜੀ ਤੁਹਾਨੂੰ?
ਸਿਟੀ।
ਤੇ ਸ਼ਿਕਾਇਤ ਦੇ ਦਿੱਤੀ ਸੀ?
ਉੱਥੇ ਰਿਪੋਰਟ ਲਿਖਾਤੀ ਹੈ ਜੀ।
ਤੇ ਕੀ ਆਈ ਸੀ ਪੁਲਿਸ ਮੌਕਾ ਵੇਖਣ?
ਪੁਲਿਸ ਇੱਕ ਸੌ ਬਾਰਾਂ ਦੇ ਅਸੀਂ ਕੰਪਲੇਂਟ ਕੀਤੀ ਸੀਗੀ, ਉਹਦੇ ਬਾਅਦ ਆਏ ਸੀਗੇ, ਉਹ ਫੋਟੋ ਬਸ ਉਹ ਪੌੜੀਆਂ ਦੀ ਮੋਹਰੇ ਖਿੱਚ ਕੇ ਲੈ ਗਏ ਆ।
ਹਾਂਜੀ।
ਕਹਿੰਦੇ ਜੀ ਤੁਸੀਂ ਦਰਖਾਸਤ ਲਿਖ ਕੇ ਸਿਟੀ ਆ ਜਾਓ ਤਾਂ ਦੇ ਦਿਓ।
ਠੀਕ ਹੈ ਜੀ।
ਉਹ ਦੇ ਆਂਦੀ ਆ।
ਠੀਕ ਹੈ ਜੀ।
ਕੋਈ ਇੱਥੇ ਆ-
ਤਾਂ ਉਹ ਕਹਿੰਦੇ ਵੀ ਜਿਹੜਾ ਜਿਹਦੀ ਡਿਊਟੀ ਲਾਈ ਆ ਉਹ ਬੰਦਾ ਅੱਜ ਤਰੀਕ 'ਤੇ ਗਿਆ ਦਾ ਵਾ, ਕੱਲ੍ਹ ਨੂੰ ਆਊਗਾ ਅਤੇ ਬਾਕੀ ਉਹ ਫਿਰ ਦੇਖ ਕੇ ਜੋ ਵੀ ਗੱਲਬਾਤ ਹੋ।
ਇੱਥੇ ਆਲੇ ਦੁਆਲੇ ਤਾਂ ਇੱਕ ਨਾਕਾ ਵੀ ਹੁੰਦਾ ਪੁਲਿਸ ਦਾ।
ਨਾਕਾ ਉਹ ਚੌਂਕ ਦੇ ਵਿੱਚ ਸਾਹਮਣੇ ਹੁੰਦਾ ਵਾ।
ਤੁਹਾਡੀ ਵੀ ਮੇਨ ਚੌਂਕ ਦੇ ਵਿੱਚ ਦੁਕਾਨ ਹੈ, ਤਾਂ ਹੁਸ਼ਿਆਰਪੁਰ ਦੇ ਵਿੱਚ ਆਪਾਂ ਚੋਰੀਆਂ ਦੀ ਗੱਲ ਕਰੀਏ ਤਾਂ ਬਹੁਤ ਹੁੰਦੀਆਂ ਨੇ, ਤਾਂ ਪੁਲਿਸ ਅਜੇ ਤਾਂ ਕੋਈ ਬਹੁਤੀ ਵਧੀਆ ਕਾਰਗੁਜ਼ਾਰੀ ਆ ਨਹੀਂ ਰਹੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕੋਈ ਹਿਸਾਬ ਕਿਤਾਬ ਕੋਈ ਰੇਂਜ ਕੋਈ ਰੇਂਜ ਨਹੀਂ ਜੀ ਇੱਥੇ, ਨਾ ਚੌਂਕ 'ਚ ਕੋਈ ਪਾਰਕਿੰਗ ਦਾ ਤਾਂ ਨਾ ਕੋਈ ਇਹਨਾਂ ਚੋਰੀਆਂ ਦੀ ਰੋਕਥਾਮ ਦਾ ਹੈਗਾ ਵਾ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਡੇਢ ਲੱਖ ਦੇ ਕਰੀਬ ਹੋਇਆ ਨੁਕਸਾਨ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਪੁਲਿਸ ਤੋਂ ਇਹ ਵੀ ਸਾਡਾ ਸਮਾਨ ਹੈ, ਉਹਨਾਂ ਚੋਰਾਂ ਨੂੰ ਫੜਿਆ ਜਾਵੇ, ਸਾਡਾ ਜਿਹੜਾ ਨੁਕਸਾਨ ਹੋਇਆ ਭਰਪਾਈ ਕਰਾਈ ਜਾਵੇ।
ਕਿੰਨੀਆਂ ਪੇਟੀਆਂ ਲੈ ਕੇ ਗਏ?
ਸੱਤ ਅੱਠ ਪੇਟੀਆਂ।
ਠੀਕ। ਤੇ ਸ਼ਟਰ ਤੋੜਿਆ ਕਿੱਦਾਂ, ਤਾਲਾ ਤੋੜਿਆ ਕਿੱਦਾਂ ਲੱਗਿਆ ਪਤਾ ਕੁਛ?
ਤਾਲੇ ਤੋੜੇ ਕੋਈ ਸੱ- ਸੱਬਲ ਵਗੈਰਾ ਨਾਲ ਫਸਾ ਕੇ ਤੋੜੇ ਲੱਗਦੇ ਆ ਜੀ, ਬਾਕੀ ਦਾ ਹੋਰ ਕੋਈ
ਸ਼ਟਰ ਨੂੰ ਵੀ ਨੁਕਸਾਨ ਪਹੁੰਚਿਆ ਕਿ ਤਾਲੇ ਤੋੜੇ?
ਨਹੀਂ, ਤਾਲੇ ਤੋੜੇ ਆ।
ਇਹ ਕੱਲ ਕਿੰਨੇ ਵਜੇ ਗਏ ਸੀ ਤੁਸੀਂ ਇੱਥੋਂ?
ਅਸੀਂ ਦਸ ਵਜੇ ਦੁਕਾਨ ਬੰਦ ਕਰਕੇ।
ਤਾਂ ਸਵੇਰੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਸਵੇਰੇ ਅੱਠ ਵਜੇ ਮੈਂ ਆ ਕੇ ਦੇਖਿਆ ਤੇ ਜਿਸ ਦੁਕਾਨ ਖੋਲ੍ਹਣ ਲੱਗਾ ਤਾਂ ਇੱਕ ਤਾਲਾ ਥੱਲੇ ਪਿਆ ਸੀ, ਉੱਥੋਂ ਦੇਖਿਆ ਸ਼ਟਰ ਦੇ ਤਾਲੇ ਕੋਈ ਵੀ ਨਹੀਂ ਸੀਗੇ। ਇਸ ਕਰਕੇ ਸ਼ਟਰ ਚੱਕ ਕੇ ਦੇਖਿਆ ਤਾਂ ਸਾਰੀਆਂ ਬੋਤਲਾਂ ਟੇਢੀਆਂ ਹੋਈਆਂ ਪਈਆਂ ਸੀਗੀਆਂ, ਸਮਾਨ ਜਿਹੜਾ ਸੀਗਾ। ਤੇ ਉਹਦੇ ਬਾਅਦ ਫਿਰ ਅਸੀਂ ਫੋਨ ਕੀਤਾ ਚੌਂਕੀ ਥਾਣਾ ਸਿਟੀ ਨੂੰ, ਉਹ ਫਿਰ ਆਏ ਸੀ, ਉਹਨਾਂ ਦੇ ਫੋਟੋਆਂ ਉਹਨਾਂ ਨੇ ਖਿੱਚੀਆਂ। ਫਿਰ ਉਹਦੇ ਬਾਅਦ ਉਹ ਸਮਾਨ ਕੱਢ ਕੇ ਜਿਸ ਉੱਤੇ ਜਾ ਕੇ ਦੇਖਿਆ ਤਾਂ ਕੋਈ ਨੁਕਸਾਨ ਡੇਢ ਲੱਖ ਦੇ ਕਰੀਬ ਦਾ ਹੋਇਆ।
ਆ ਨਾਲ ਹੀ ਤੁਹਾਡੇ ਭੰਗੀ ਚੋਂ ਪੈਂਦਾ ਹੈਗਾ ਇਹਦੇ ਇੱਥੇ ਜਿਹੜੀ ਹੈਗੀ ਇਹ ਝੁੱਗੀ ਝੋਪੜੀਆਂ ਦੀ ਭਰਮਾਰ ਆ, ਮਤਲਬ ਪਤਾ ਵੀ ਨਹੀਂ ਹੈਗਾ ਇਹਨਾਂ ਦਾ ਕੋਈ ਥਾਂ ਟਿਕਾਣਾ ਨਹੀਂ ਹੈਗਾ।
ਹਾਂਜੀ, ਹਾਂ
ਬਹੁਤ ਵਾਰ ਇੱਥੋਂ ਰਿਕਵਰੀ ਵੀ ਹੋਈ ਆ ਪੁਲਿਸ
ਤੇ ਰਿਕਵਰੀ ਵੀ ਹੋਈ
ਹਾਂ ਹਾਂ
ਨੂੰ ਚੋਰੀ ਦੇ ਮਾਮਲੇ।
ਆ, ਚੋਰੀ ਦਾ ਸਮਾਨ ਵੀ ਬਰਾਮਦ ਹੋਇਆ, ਨਸ਼ਾ ਵੀ ਬਰਾਮਦ ਹੋਇਆ।
ਹਾਂ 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 ਹਾਂ।
ਤੇ ਕੀ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ ਇਹ ਝੋਪੜੀਆਂ ਨੂੰ ਲੈ ਕੇ ਜਿਹੜਾ ਹੈਗਾ?
ਝੌਂਪੜੀਆਂ ਦੇ ਇੱਥੇ ਸਫਾਈ ਕਰਾਈ ਜਾਵੇ, ਐਵੇਂ ਨਜਾਇਜ਼ ਕਬਜ਼ੇ ਕਰਾ ਰਹੇ ਆ ਔਰ ਇਹਨਾਂ ਨੂੰ ਜਿਹੜੇ ਆ ਰੇਹੜੇ ਜੇ ਇਹਨਾਂ ਨੇ ਬਣਾ ਕੇ ਦਿੱਤੇ ਦੇ ਆ, ਜਦ ਕਿ ਸਕੂਟਰ ਵਗੈਰਾ ਦਾ ਲਾਇਸੈਂਸ ਚੈੱਕ ਕਰਦੇ ਆ, ਕਾਗਜ਼ ਪੱਤਰ ਚੈੱਕ ਕਰਦੇ, ਉਹਨਾਂ ਦੇ ਕਿਉਂ ਨਹੀਂ ਕਰਦੇ? ਕਿਸ ਤਰ੍ਹਾਂ ਮੋਟਰਸਾਈਕਲਾਂ ਦੇ ਰੇਹੜੇ ਬਣਾਈ ਫਿਰਦੇ? ਹੋ ਸਕਦਾ ਵੀ ਇਹਨਾਂ ਲੋਕਾਂ ਦੇ ਜਾਂ ਕੋਈ ਹੋਰ ਇਹਨਾਂ ਦੇ ਨਾਲ ਹੋਣ ਗਰੁੱਪ ਵਗੈਰਾ ਜਿਨ੍ਹਾਂ ਨੇ ਕੀਤਾ ਹੋਵੇ।
ਠੀਕ ਹੈ।